ਦੇ ਧੂਰੀ ਦੀ, ਤਾਂ ਸੰਗਰੂਰ ਦੇ ਧੂਰੀ ਦੇ ਵਿੱਚ ਇੱਕ ਅਜਿਹਾ ਟੀਚਰ ਪਹੁੰਚਿਆ ਜਿਸ ਤੋਂ ਬਾਅਦ ਬੱਚਿਆਂ ਅਤੇ ਅਧਿਆਪਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਹੜੇ ਔਖੇ ਵਿਸ਼ੇ ਸੀ, ਔਖੇ ਵਿਸ਼ੇ ਨੂੰ ਜਿਹੜਾ ਪੜ੍ਹਾਉਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਉਹ ਦਿੱਕਤਾਂ ਹੁਣ ਸਮਝ ਲਓ ਕਿ ਦੂਰ ਹੋ ਜਾਣਗੀਆਂ। ਜੀ ਹਾਂ, ਤੁਸੀਂ ਸੋਚਦੇ ਹੋਵੋਗੇ ਕਿ ਆਖਰ ਅਜਿਹਾ ਕਿਹੜਾ ਅਧਿਆਪਕ ਆ ਗਿਆ ਕਿ ਜਿਸ ਦੇ ਨਾਲ ਹੁਣ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕਾਫੀ ਸੌਖ ਹੋਵੇਗੀ। ਤਾਂ ਦੱਸ ਦਈਏ ਕਿ ਨਾਰਥ ਇੰਡੀਆ ਦਾ ਪਹਿਲਾ AI robot teacher Modern Secular Public School Dhuri ਵਿਖੇ ਪਹੁੰਚਿਆ। ਬੱਚਿਆਂ ਤੇ ਅਧਿਆਪਕਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। AI teacher ਔਖੇ ਵਿਸ਼ਿਆਂ ਦੀ ਜਿਹੜੀ ਕਿ ਜਾਣਕਾਰੀ ਦੇਵੇਗਾ, ਤਾਂ ਹੋਰ ਕੀ ਕੁਝ ਇਸ ਵਿੱਚ ਖਾਸ ਹੈ, ਤਾਂ ਸੁਣਦੇ ਹਾਂ ਕਿ ਅਧਿਆਪਕਾਂ ਨੇ ਜੋ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੁਨੀਲ ਜਾਖੜ ਦੇ ਵੱਲੋਂ ਅਸਤੀਫਾ ਬੀਜੇਪੀ ਪਾਰਟੀ ਤੋਂ ਦੇ ਦਿੱਤਾ। ਜੀ ਹਾਂ, ਵੱਡੀ ਜਿਹੜੀ ਕਿ ਖਬਰ ਉਹ ਸਾਹਮਣੇ ਆ ਰਹੀ ਹੈ ਤੇ ਅਸਤੀਫਾ ਦਿੰਦੇ ਹੋਏ ਜਾਂਦੇ ਜਾਂਦੇ ਰਵਨੀਤ ਸਿੰਘ ਬਿੱਟੂ ਨੂੰ ਵੀ ਕੁਝ ਚੰਗੀਆਂ ਜਿਹੜੀਆਂ ਕਿ ਸਲਾਹਾਂ ਦੇ ਗਏ ਨੇ ਤੇ ਕਾਫੀ ਜਿਹੜੀ ਕਿ ਗੱਲਾਂ ਸੁਨੀਲ ਜਾਖੜ ਦੇ ਵੱਲੋਂ ਕਹਿ ਦਿੱਤੀਆਂ ਗਈਆਂ ਨੇ। ਸੋ ਦੱਸ ਦਈਏ ਕਿ ਇੱਕ ਨਿੱਜੀ ਅਖਬਾਰ ਦੇ ਉੱਤੇ ਜਿਹੜੀ ਕਿ ਇੰਟਰਵਿਊ ਦੇ ਦੌਰਾਨ ਸੁਨੀਲ ਜਾਖੜ ਨੇ ਜਿਹੜਾ ਕਿ ਅਸਤੀਫਾ ਦੇਣ ਦੀ ਗੱਲ ਕਹੀ ਤੇ ਨਾਲ ਹੀ ਜੋ ਖਾਸ ਗੱਲਾਂ ਸੀ ਜਿਨ੍ਹਾਂ ਦੇ ਉੱਤੇ ਚਾਨਣਾ ਪਾਉਣਾ ਚਾਹੁੰਦੇ ਸਨ, ਉਹ ਵੀ ਗੱਲਾਂ ਉਹ ਇਸ ਨਿੱਜੀ ਅਖਬਾਰ ਦੇ ਚੈਨਲ ਰਾਹੀਂ ਆਪਣੀਆਂ ਜਿਹੜੀ ਕਿ ਖੁੱਲ੍ਹ ਕੇ ਕਰ ਚੁੱਕੇ ਨੇ ਤੇ ਰਵਨੀਤ ਬਿੱਟੂ ਨੂੰ ਵੀ ਕੁਝ ਸਲਾਹਾਂ ਜਿਹੜੀਆਂ ਕਿ ਸੁਨੀਲ ਜਾਖੜ ਦੇ ਚੁੱਕੇ ਨੇ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਕਿ ਕਾਫੀ ਸਮੇਂ ਤੋਂ ਚਰਚਾ ਚੱਲ ਰਹੀ ਸੀ ਕਿ ਸੁਨੀਲ ਜਾਖੜ ਅਸਤੀਫਾ ਦੇਣਗੇ। ਤਾਂ ਦੱਸ ਦਈਏ ਕਿ ਜਿਹੜੇ ਕਿ ਸੁਨੀਲ ਜਾਖੜ ਨੇ ਉਹ ਪਾਰਟੀ ਤੋਂ ਕਾਫੀ ਨਾਰਾਜ਼ ਚੱਲਦੇ ਨਜ਼ਰ ਆਏ, ਜਿਸਦੇ ਚੱਲਦੇ ਉਹ ਜਿਹੜੀ ਬੀਜੇਪੀ ਦੀਆਂ ਗਤੀਵਿਧੀਆਂ ਸੀ ਉਹਨਾਂ ਤੋਂ ਵੀ ਕਾਫੀ ਜਿਹੜੇ ਕਿ ਵੱਖ ਨਜ਼ਰ ਆਏ। ਕਦੇ ਉਹਨਾਂ ਦੀ ਮੀਟਿੰਗ ਦੇ ਵਿੱਚ ਜਾਂ ਫਿਰ ਕਦੇ ਕਿਸੇ ਸਟੇਜ ਦੇ ਉੱਤੇ ਸੁਨੀਲ ਜਾਖੜ ਨੂੰ ਜਿਹੜਾ ਕਿ ਨਹੀਂ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਇਹੀ ਜਿਹੜੀਆਂ ਕਿ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸੁਨੀਲ ਜਾਖੜ ਨੂੰ ਬੀਜੇਪੀ ਪਾਰਟੀ ਦੇ ਨਾਲ, ਆਪਣੀ ਪਾਰਟੀ ਦੇ ਨਾਲ ਕੋਈ ਨਾ ਕੋਈ ਨਾਰਾਜ਼ਗੀ ਜ਼ਰੂਰ ਹੈ, ਜਿਹਦੇ ਚੱਲਦੇ ਜਿਹੜਾ ਕਿ ਉਹ ਬੀਜੇਪੀ ਦੇ ਹਰ ਕੰਮਾਂ ਤੋਂ ਜਿਹੜੇ ਕਿ ਦੂਰੀ ਵੱਟਦੇ ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ ਚਰਚਾਵਾਂ ਚੱਲੀਆਂ ਕਿ ਸੁਨੀਲ ਜਾਖੜ ਜਿਹੜੇ ਕਿ ਅਸਤੀਫਾ ਦੇਣਗੇ। ਤਾਂ ਦੱਸ ਦਈਏ ਕਿ ਸੁਨੀਲ ਜਾਖੜ ਦੇ ਵੱਲੋਂ ਜਿਹੜਾ ਕਿ ਅਸਤੀਫਾ ਉਹ ਦੇ ਦਿੱਤਾ ਗਿਆ ਅਤੇ ਅਸਤੀਫਾ ਦੇਣ ਤੋਂ ਬਾਅਦ ਉਹ ਰਵਨੀਤ ਬਿੱਟੂ ਨੂੰ ਜਿਹੜੀ ਕਿ ਸਲਾਹ ਦੇ ਕੇ ਗਏ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਸਰਕਾਰ ਤਾਂ ਬਣਾ ਲਓ, ਫਿਰ ਸੀਐਮ ਬਣਨ ਬਾਰੇ ਸੋਚੋ। ਜਿਵੇਂ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਬੀਜੇਪੀ ਦੀ ਸਰਕਾਰ ਬਣਨ ਤੋਂ ਪਹਿਲਾਂ ਹੀ ਸੀਐਮ ਬਣਾਉਣ ਦੀਆਂ ਚਰਚਾਵਾਂ ਚੱਲ ਰਹੀਆਂ, ਤਾਂ ਉਸ ਨੂੰ ਲੈ ਕੇ ਸੁਨੀਲ ਜਾਖੜ ਨੇ ਜਿਹੜਾ ਕਿ ਰਵਨੀਤ ਬਿੱਟੂ ਨੂੰ ਸਲਾਹ ਦਿੱਤੀ ਹੈ ਕਿ ਪਹਿਲਾਂ ਸਰਕਾਰ ਤਾਂ ਤੁਸੀਂ ਬਣਾ ਲਓ ਤੇ ਫਿਰ ਸੀਐਮ ਬਣਾਉਣ ਬਾਰੇ ਸੋਚ ਲਿਓ ਕਿ ਸੀਐਮ ਜਿਹੜਾ ਕਿ ਕਿਹਨੂੰ ਬਣਾਉਣਾ। ਉਹਨਾਂ ਕਿਹਾ ਕਿ ਸਿਰਫ ਗੱਲਾਂ ਕਰਨ ਦੀ ਥਾਂ ਕੁਝ ਕਰਕੇ ਦਿਖਾਉਣਾ ਚਾਹੀਦਾ। ਗੱਲਾਂ ਕਰਕੇ ਕੋਈ ਗੱਲ ਨਹੀਂ ਬਣਨੀ। ਜੇਕਰ ਤੁਸੀਂ ਗੱਲਾਂ ਕਰ ਰਹੇ ਹੋ, ਗੱਲਾਂ ਕਰਨ ਦੀ ਬਜਾਏ ਤੁਸੀਂ ਪਹਿਲਾਂ ਕੁਝ ਕਰਕੇ ਦਿਖਾਇਓ। ਇਸ ਦੇ ਨਾਲ ਹੀ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਮੈਂ ਆਪਣੇ ਤੇ ਫੇਲਿਅਰ ਦਾ ਧੱਬਾ ਨਹੀਂ ਲੱਗਣ ਦੇਣਾ ਚਾਹੁੰਦਾ ਕਿ ਹਾਂ ਤੁਸੀਂ ਫੇਲ ਹੋ ਗਏ, ਇਸ ਦੇ ਚੱਲਦੇ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਤੇ ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਵਿੱਚ ਜਿਹੜਾ ਆਪਸੀ ਭਾਈਚਾਰਾ ਉਹ ਬਰਕਰਾਰ ਰੱਖਣਾ ਚਾਹੁੰਦਾ, ਆਪਸੀ ਭਾਈਚਾਰੇ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਫੁੱਟ ਨਹੀਂ ਪੈਣੀ ਚਾਹੀਦੀ, ਕਿਉਂਕਿ ਆਪਸੀ ਭਾਈਚਾਰਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਸੀਟ ਨਾ ਹੋਣ ਕਰਕੇ ਮੈਂ ਅਸਤੀਫਾ ਦਿੱਤਾ। ਤਾਂ ਨਿੱਜੀ ਅਖਬਾਰ ਦੇ ਉੱਤੇ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਜਿਹੜੇ ਕਿ ਇਹ ਕਈ ਜਿਹੜੇ ਖੁਲਾਸੇ ਕੀਤੇ ਤੇ ਨਾਲ ਹੀ ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਜਿਹੜਾ ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆਇਆ। ਸੁਨੀਲ ਜਾਖੜ ਨੇ ਜਿਹੜਾ ਕਿ ਹਮਦਰਦੀ ਜਤਾਈ ਹੈ ਕਿ ਕਿਸਾਨ ਜਿਹੜੀ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਜਾਂ ਪਹਿਲਾਂ ਵੱਡਾ ਅੰਦੋਲਨ ਕਰ ਚੁੱਕੇ ਨੇ, ਉਸ ਨੂੰ ਲੈ ਕੇ ਵੀ ਜਿਹੜਾ ਸੁਨੀਲ ਜਾਖੜ ਨੇ ਹਮਦਰਦੀ ਜਤਾਈ ਆ। ਉਹਨਾਂ ਕਿਹਾ ਕਿ ਮੈਂ ਪੰਜਾਬ ਦੀ ਅਜਿਹੀ ਹਾਲਤ ਨਹੀਂ ਦੇਖ ਸਕਦਾ ਜੋ ਪੰਜਾਬ ਦੀ ਜਿਹੜੀ ਹਾਲਤ ਬਣਦੀ ਜਾ ਰਹੀ ਹੈ, ਪਰ ਬੀਜੇਪੀ ਪੰਜਾਬ ਦੇ ਬਾਰੇ ਬਿਲਕੁਲ ਵੀ ਨਹੀਂ ਸੋਚਦੀ। ਸੋ ਇਹਨਾਂ ਗੱਲਾਂ ਦਾ ਜਿਹੜਾ ਕਿ ਸੁਨੀਲ ਜਾਖੜ ਦੇ ਵੱਲੋਂ ਖੁਲਾਸਾ ਕੀਤਾ ਗਿਆ ਤੇ ਸੁਨੀਲ ਜਾਖੜ ਨੇ ਦੱਸ ਦਈਏ ਕਿ ਅਸਤੀਫਾ ਜਿਹੜਾ ਕਿ ਦੇ ਦਿੱਤਾ ਗਿਆ।